ਸਾਰੇ ਕਿਸਾਨ ਵੀਰਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹਿਮਾਂਸ਼ੂ ਹੈ ਤਾਂ ਮੈਂ I P L biological ਵੱਲੋਂ ਅੱਜ ਕਿਸਾਨ ਵੀਰਾਂ ਨੂੰ ਮੱਕੀ ਦੇ ਵਿੱਚ ਨਿਊਟ੍ਰੀਸ਼ਨ ਦੀ ਘਾਟ ਦੇ ਬਾਰੇ ਦੱਸਣਾ ਚਾਹਾਂਗਾ। ਜਿਵੇਂ ਆਪਾਂ ਕਿਸਾਨ ਵੀਰ ਦੇ ਖੇਤ ਦੇ ਵਿੱਚ ਆਏ ਹਾਂ, ਅ, ਜਦੋਂ ਆਪਾਂ ਇੱਥੇ ਆਏ ਤਾਂ ਅ, ਸਾਨੂੰ ਅ, ਪਤਾ ਲੱਗਿਆ ਕਿ ਕਿਸਾਨ ਵੀਰ ਦੇ ਖੇਤ ਦੇ ਵਿੱਚ ਫਾਸਫੋਰਸ ਦੀ ਘਾਟ ਹੈ। ਤੇ ਮੈਂ ਅੱਜ ਤੁਹਾਨੂੰ ਦੱਸਣਾ ਚਾਹਾਂਗਾ ਕਿ ਸਾਨੂੰ ਕਿਵੇਂ ਪਤਾ ਲੱਗਿਆ ਕਿ ਕਿਸਾਨ ਵੀਰ ਦੀ ਮੱਕੀ ਦੇ ਵਿੱਚ ਫਾਸਫੋਰਸ ਦੀ ਘਾਟ ਹੈ ਤੇ ਆਪਾਂ ਕਿਵੇਂ ਉਹਨੂੰ ਠੀਕ ਕਰ ਸਕਦੇ ਹਾਂ। ਪਹਿਲੇ ਮੈਂ ਤੁਹਾਨੂੰ ਉਹਦੇ ਲੱਛਣ ਦੇ ਬਾਰੇ ਦੱਸਣਾ ਚਾਹਾਂਗਾ। ਜਦੋਂ ਮੱਕੀ ਦੇ ਵਿੱਚ ਪੱਤਿਆਂ ਦਾ ਕਲਰ ਬੈਂਗਣੀ ਕਲਰ ਦਾ ਹੋ ਜਾਏ ਤਾਂ ਇਹਦਾ ਮਤਲਬ ਇਹ ਹੈ ਕਿ ਮੱਕੀ ਦੇ ਵਿੱਚ ਫਾਸਫੋਰਸ ਦੀ ਘਾਟ ਹੈ। ਤੇ ਇਹ ਉਹਦੇ ਸਭ ਤੋਂ ਲੱਛਣ ਸਟਾਰਟ ਹੋਣੇ। ਸਭ ਤੋਂ ਪਹਿਲਾਂ ਮੱਕੀ ਦੇ ਵਿੱਚ ਬੈਂਗਣੀ ਕਲਰ ਦੀ ਅ, ਧਾਰੀਆਂ ਧਾਰੀਆਂ ਸਟਾਰਟ ਹੋ ਜਾਣੀ ਤੇ ਬਾਅਦ ਵਿੱਚ ਮੱਕੀ ਦਾ ਪੂਰਾ ਕਲਰ ਬੈਂਗਣੀ ਕਲਰ ਦਾ ਹੋ ਜਾਣਾ। ਤੇ ਇਹਦੇ ਅ, ਉਪਾਅ ਦੇ ਮਾ- ਅ, ਉਪਾਅ ਦੇ ਬਾਰੇ ਦੱਸਾਂਗਾ ਮੈਂ ਤੁਹਾਨੂੰ। ਤੁਸੀਂ ਇਹਦੇ ਵਿੱਚ ਫਾਸਫੋਰਸ ਦੀ ਖਾਦ ਦੀ ਵਰਤੋਂ ਕਰੋ ਤੇ ਫਾਸਫੋਰਸ ਸੋਲੂਬਲਾਈਜ਼ਿੰਗ ਬੈਕਟੀਰੀਆ ਦਾ ਇਸਤੇਮਾਲ ਕਰੋ, ਅ, ਜੋ ਆਪਣੇ ਖੇਤਾਂ ਤੋਂ ਫਾਸਫੋਰਸ ਲੈ ਕੇ ਪਲਾਂਟ ਤੱਕ ਅਵੇਲੇਬਲ ਕਰਾਊਗਾ ਤੇ ਉਹਦੇ ਇਸਤੇਮਾਲ ਨਾਲ ਹੀ ਆਪਣੀ ਫਾਸਫੋਰਸ ਦੀ ਘਾਟ ਪੂਰੀ ਹੋਣੀ ਹੈ। ਧੰਨਵਾਦ।